ਚੰਡੀਗੜ੍ਹ ਪੀਜੀਆਈ ਦੇ ਠੇਕਾ ਕਰਮਚਾਰੀਆਂ ਦੇ ਲਈ ਇੱਕ ਰਾਹਤ ਭਰੀ ਖੁਸ਼ਖਬਰੀ ਹੈ। ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ same and similar wage policy ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦੇ ਤਹਿਤ ਠੇਕਾ ਕਰਮਚਾਰੀਆਂ ਦੇ ਤਨਖਾਹ ਦੇ ਵਿੱਚ 7000 ਰੁਪਏ ਦਾ ਵਾਧਾ ਵੇਖਣ ਨੂੰ ਮਿਲਿਆ। ਦੱਸ ਦਈਏ ਕਿ ਹਸਪੀਟਲ, ਕਿਚਨ ਤੇ ਸੁਰੱਖਿਆ ਦੇ ਜੋ ਵੀ ਠੇਕਾ ਮੁਲਾਜ਼ਮ ਸੀ, ਜੋ ਭਰਤੀ ਕੀਤੇ ਗਏ ਸੀ, ਉਹਨਾਂ ਦੀ ਤਨਖਾਹ ਦੇ ਵਿੱਚ ਤੇ ਡੀਏ ਦੇ ਵਿੱਚ ਵਾਧਾ ਜੋ ਹੈ ਉਹ ਕੀਤਾ ਗਿਆ ਹੈ। Same and similar wage policy ਨੂੰ ਜੋ ਹੈ ਉਹ ਕੇਂਦਰ ਸਰਕਾਰ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ। ਦੱਸ ਦਈਏ ਕਿ 3500 ਦੇ ਕਰੀਬ ਠੇਕਾ ਕਰਮਚਾਰੀ ਜੋ ਸੀ ਉਹ ਚੰਡੀਗੜ੍ਹ ਪੀਜੀਆਈ ਦੇ ਵਿੱਚ ਕੰਮ ਕਰ ਰਹੇ ਸੀ ਤੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਵੀ ਸਥਾਈ ਕਰਮਚਾਰੀ ਜੋ ਨੇ, ਸਥਾਈ ਜੋ ਪੱਕੇ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਦੇ ਬਰਾਬਰ ਤਨਖਾਹ ਜੋ ਹੈ ਉਹ ਦਿੱਤੀ ਜਾਵੇ। ਤਾਂ ਲੰਬੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਚਿੱਠੀ ਲਿਖੀ ਜਾਂਦੀ ਹੈ, ਅਪੀਲ ਕੀਤੀ ਜਾਂਦੀ ਹੈ ਕਿ ਜੋ ਠੇਕਾ ਕਰਮਚਾਰੀ 3500 ਦੇ ਕਰੀਬ ਚੰਡੀਗੜ੍ਹ ਪੀਜੀਆਈ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਸਥਾਈ ਕਰਮਚਾਰੀਆਂ ਦੇ ਬਰਾਬਰ ਤਨਖਾਹ ਜੋ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ। ਜਿਸ ਤੋਂ ਬਾਅਦ ਸੈਂਟਰ ਗਵਰਨਮੈਂਟ ਦੇ ਵੱਲੋਂ ਇਸ same and similar wage policy ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਦੱਸ ਦਈਏ ਕਿ 13 ਜਨਵਰੀ 2024 ਤੋਂ ਇਹ ਪਾਲਿਸੀ ਜੋ ਹੈ ਉਹ ਲਾਗੂ ਮੰਨੀ ਜਾਵੇਗੀ, ਯਾਨੀ ਕਿ 13 ਜਨਵਰੀ 2024 ਤੋਂ ਤਨਖਾਹਾਂ ਦੇ ਵਿੱਚ ਜੋ ਵਾਧਾ ਹੈ ਉਹ ਕੀਤਾ ਜਾਵੇਗਾ। ਤਾਂ ਖੁਸ਼ਖਬਰੀ ਹੈ, ਚੰਡੀਗੜ੍ਹ ਪੀਜੀਆਈ ਦੇ ਜੋ 3500 ਠੇਕਾ ਕਰਮਚਾਰੀ ਜੋ ਸੀ, ਠੇਕਾ ਮੁਲਾਜ਼ਮ ਜੋ ਸੀ, ਉਹਨਾਂ ਦੀ ਤਨਖਾਹਾਂ ਦੇ ਵਿੱਚ ਵਾਧਾ ਜੋ ਹੈ ਵੇਖਣ ਨੂੰ ਮਿਲਿਆ ਹੈ। ਜਿੱਥੇ ਪਹਿਲਾਂ ਇਹਨਾਂ ਦੀ ਤਨਖਾਹ 20,000 ਸੀ, ਉੱਥੇ ਹੀ ਹੁਣ 7000 ਦਾ ਵਾਧਾ ਕੀਤਾ ਗਿਆ ਹੈ, ਯਾਨੀ ਕਿ 27,000 ਦੇ ਕਰੀਬ ਮਹੀਨੇ ਦੀ ਤਨਖਾਹ ਜੋ ਹੈ ਉਹ ਮਿਲੇਗੀ। ਤਾਂ ਹਸਪੀਟਲ, ਉੱਥੇ ਹੀ ਸਿਕਿਉਰਿਟੀ ਤੇ ਕਿਚਨ ਸਟਾਫ ਦੇ ਲਈ ਜੋ ਠੇਕਾ ਮੁਲਾਜ਼ਮ ਕੰਮ ਕਰ ਰਹੇ ਸੀ, ਉਹਨਾਂ ਦੇ ਵੱਲੋਂ ਉਹਨਾਂ ਦੀ ਤਨਖਾਹਾਂ ਦੇ ਵਿੱਚ ਜੋ ਵਾਧਾ ਹੈ ਉਹ ਵੇਖਣ ਨੂੰ ਮਿਲੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਠੇਕਾ ਮੁਲਾਜ਼ਮ ਜੋ ਸੀ ਉਹ ਡੀਸੀ ਰੇਟ, ਯਾਨੀ ਕਿ ਡਿਪਟੀ ਕਮਿਸ਼ਨਰ ਰੇਟ ਦੇ ਵੱਲੋਂ ਜੋ ਰੇਟ ਤੈਅ ਕੀਤੇ ਜਾਂਦੇ ਸੀ, ਉਸੇ ਦੇ ਤਹਿਤ ਇਹਨਾਂ ਨੂੰ ਤਨਖਾਹਾਂ ਜੋ ਸੀ ਉਹ ਮਿਲਦੀਆਂ ਸੀ। ਪਰ ਹੁਣ ਜੋ ਪੱਕੇ ਕਰਮਚਾਰੀਆਂ ਨੂੰ ਤਨਖਾਹਾਂ ਮਿਲ ਰਹੀਆਂ ਨੇ same and similar wage policy ਦੇ ਤਹਿਤ, ਹੁਣ ਇਹਨਾਂ ਠੇਕਾ ਕਰਮਚਾਰੀਆਂ ਨੂੰ ਵੀ ਉਸੇ ਹੀ ਬਰਾਬਰ ਦੀ ਤਨਖਾਹ ਜੋ ਹੈ ਉਹ ਮਿਲੇਗੀ। ਉੱਥੇ ਹੀ ਡੀਏ ਵਿੱਚ ਵੀ ਵਾਧਾ ਜੋ ਹੈ ਉਹ ਵੇਖਣ ਨੂੰ ਮਿਲਿਆ ਹੈ। ਤਾਂ ਚੰਡੀਗੜ੍ਹ ਪੀਜੀਆਈ ਦੇ 3500 ਜੋ ਠੇਕਾ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਦੇ ਲਈ ਖੁਸ਼ਖਬਰੀ ਹੈ, ਜਿੱਥੇ same and similar wage policy ਨੂੰ ਕੇਂਦਰ ਸਰਕਾਰ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ। 13 ਜਨਵਰੀ 2024 ਤੋਂ ਇਹ ਪਾਲਿਸੀ ਲਾਗੂ ਮੰਨੀ ਜਾਵੇਗੀ।